ਸਤਿ ਸ਼੍ਰੀ ਅਕਾਲ। ਮੈਂ ਸੋਨੀ ਰਾਣੀ ਰਾਏਕੋਟ। ਅਸੀਂ ਉਸ ਧਰਤੀ ਦੇ ਜਾਏ ਹਾਂ ਜਿੱਥੇ ਪੀਰਾਂ ਫਕੀਰਾਂ ਦਾ ਡੇਰਾ। ਅਸੀਂ ਉਸ ਸਾਹਿਤ ਦੇ ਰਾਖੇ ਹਾਂ ਜਿੱਥੇ ਗੁਰੂਆਂ ਪੀਰਾਂ ਦਾ ਬਸੇਰਾ। ਮੈਂ ਸੋਨੀ ਰਾਣੀ ਰਾਏਕੋਟ ਆਪ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜੋ ਆਪ ਸਭ ਮੇਰੀ ਇਸ ਖੁਸ਼ੀ ਵਿੱਚ ਸ਼ਾਮਲ ਹੋਏ। ਇਹ ਪਲ ਮੇਰੀ ਜ਼ਿੰਦਗੀ ਦਾ ਉਹ ਖੂਬਸੂਰਤ ਪਲ ਹੈ ਜੋ ਆਪ ਸਭ ਨਾਲ ਮੈਂ ਸਾਂਝਾ ਕਰ ਰਹੀ ਹਾਂ। ਮੇਰੀ ਇਹ ਕਿਤਾਬ ਮੇਰੇ ਅਧੂਰੇ ਖਾਬਾਂ ਦਾ ਉਹ ਕਾਫਿਲਾ ਹੈ ਜਿਸ ਵਿੱਚ ਮੈਂ ਆਪਣੇ ਮਨ ਵਿੱਚ ਆਉਂਦੇ ਖਿਆਲਾਂ ਨੂੰ ਕਲਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਮੇਰੇ ਉਹ ਅਧੂਰੇ ਖਾਬ ਹਨ ਜਿਹਨਾਂ ਨੂੰ ਨਾ ਤਾਂ ਪੂਰਾ ਕੀਤਾ ਜਾ ਸਕਦਾ ਤੇ ਨਾ ਹੀ ਸਾਕਾਰ, ਸਿਰਫ ਮਹਿਸੂਸ ਹੀ ਕੀਤਾ ਜਾ ਸਕਦਾ ਹੈ ਅਤੇ ਇਹ ਕਦੇ ਨਾ ਕਦੇ ਤਾਂ ਪੂਰੇ ਹੋਣਗੇ। ਮੈਂ ਉਮੀਦ ਕਰਦੀ ਹਾਂ ਕਿ ਮੇਰੇ ਇਹ ਅਧੂਰੇ ਖਾਬਾਂ ਨੂੰ ਪੂਰਾ ਕਰਨ ਵਿੱਚ ਆ ਇਹ ਕਿਤਾਬ ਮੇਰੀ ਮਦਦ ਕਰੇਗੀ। ਮੇਰੀ ਆਉਣ ਵਾਲੀ ਇਹ ਇਹ ਕਿਤਾਬ ਮੇਰੀ ਆਉਣ ਵਾਲੀ ਜ਼ਿੰਦਗੀ ਨੂੰ ਹਿੰਮਤ ਅਤੇ ਤਾਕਤ ਦੇਵੇਗੀ ਅਤੇ ਇਹ ਤੋਂ ਪਤਾ ਲੱਗਦਾ ਹੈ ਕਿ ਮੇਰਾ ਸਫ਼ਰ ਖਤਮ ਨਹੀਂ, ਸਗੋਂ ਸ਼ੁਰੂ ਹੋਇਆ ਹੈ। ਸ਼ੁਰੂ ਹੋਇਆ ਹੈ। ਮੇਰੇ ਮਤਲਬ ਇਹਨਾਂ ਇਸ ਕਿਤਾਬ ਦੇ ਆਉਣ ਦੇ ਨਾਲ ਮਤਲਬ ਮੇਰੇ ਵਰਗੇ ਅਪਾਹਿਜ ਹੋਰ ਜਿਹੜੇ ਬੱਚੇ ਨੇ, ਉਹਨਾਂ ਨੂੰ ਵੀ ਇਹ ਹੌਸਲਾ ਮਿਲੇਗਾ
ਤੁਸੀਂ ਅਪਾਹਜ ਨਹੀਂ, ਤੁਸੀਂ ਬਹੁਤ ਹਿੰਮਤ ਵਾਲੇ ਹੋ।
ਹੌਸਲਾ ਮਿਲੇਗਾ ਕਿ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਸਵਾਰਨ ਦਾ ਮੌਕਾ ਮਿਲੇ। ਮੇਰੀ ਜ਼ਿੰਦਗੀ ਵਿੱਚ ਮੇਰੇ ਮਾਤਾ ਪਿਤਾ ਮੇਰੇ ਇੱਕ ਰੱਬ ਦਾ ਉਹ ਦਿੱਤਾ ਵਰਦਾਨ ਨੇ, ਜਿਨ੍ਹਾਂ ਨੇ ਮੇਰੇ ਅਧੂਰੇ ਖਾਬ ਪੂਰੇ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਇਹ ਮਤਲਬ ਕਿਸੇ ਕਿਸੇ ਦੇ ਨਸੀਬ ਵਿੱਚ ਹੁੰਦੇ ਹਨ ਜਿਹੜੇ ਕਿ ਇੱਕ ਅਪਾਹਿਜ ਬੱਚੇ ਨੂੰ ਸੀਨੇ ਲਾ ਕੇ ਰੱਖਦੇ ਹਨ ਤੇ ਉਹਦੀ ਰੀਝਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ ਹਨ। ਮੇਰੀ ਇਹ ਰੀਝ ਮੇਰਾ ਇਹ ਮੈਨੂੰ ਤਾਂ ਕਦੇ ਇਹਨਾਂ ਨੇ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਇੱਕ ਅਪਾਹਿਜ ਹਾਂ ਤੇ ਉਹਨਾਂ ਨੇ ਮੇਰੇ ਮੈਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਕੀਤਾ ਕਿ ਮੈਨੂੰ ਪੜ੍ਹਨ ਜੋਗੀ ਕਰਕੇ ਅੱਜ ਇਹ ਕਿਤਾਬ ਮੇਰੇ ਹਿੱਸੇ ਆਈ ਹੈ। ਮੇਰਾ ਸਾਹਿਤਕ ਸਫ਼ਰ ਭਾਵੇਂ ਛੋਟਾ ਹੈ, ਪਰ ਇਸ ਸਫ਼ਰ ਵਿੱਚ ਮੈਂ ਬਹੁਤ ਜ਼ਿਆਦਾ ਪਿਆਰ ਪਾਇਆ ਹੈ। ਇਸ ਸਫ਼ਰ ਵਿੱਚ ਮੈਨੂੰ ਬਹੁਤ ਸਾਰੇ ਦੋਸਤ ਮਿਲੇ ਅਤੇ ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਅਤੇ ਇਹ ਪਰ ਇਸ ਵਿੱਚ ਪ੍ਰਮੋਦ ਹਮਦਰਦ ਬਾਈ ਨੇ ਮੇਰੇ ਨਾਲ ਇੱਕ ਐਸਾ ਸਾਥ ਦਿੱਤਾ ਕਿ ਉਹ ਮੇਰੇ ਪਰਛਾਵਾਂ ਬਣ ਕੇ ਮੇਰੇ ਨਾਲ ਚੱਲੇ, ਜਿਨ੍ਹਾਂ ਨੇ ਮੈਨੂੰ ਲਿਖਣ ਦੀ ਜਾਂਚ ਸਿਖਾਈ ਹੈ ਤੇ ਉਹਨਾਂ ਨੇ ਮੈਨੂੰ ਮੇਰੀ ਉਮੀਦਾਂ ਨੂੰ ਨਵੇਂ ਖੰਭ ਲਾਏ ਅਤੇ ਮੈਨੂੰ ਇਸ ਸਾਹਿਤ ਦੀ ਦੁਨੀਆ ਵਿੱਚ ਭੇਜਿਆ। ਤੇ ਮੈਂ ਉਹਨਾਂ ਨੂੰ ਇੱਕ ਭਰਾ ਨਹੀਂ ਅਤੇ ਭਰਾ ਦੇ ਨਾਲ ਨਾਲ ਇੱਕ ਗੁਰੂ ਮੰਨਦੀ ਹਾਂ ਤੇ ਉਹ ਮੈਨੂੰ ਹਰ ਇੱਕ ਮਤਲਬ ਵਿਸ਼ੇ ਵਿੱਚ ਮੈਨੂੰ ਜਾਣਕਾਰੀ ਦਿੰਦੇ ਹਨ ਕਿ ਉਹ ਅੱਗੇ ਕਿਸ ਤਰ੍ਹਾਂ ਕਰਨਾ ਹੈ ਜਾਂ ਨਹੀਂ ਕਰਨਾ ਹੈ। ਉਹ ਸਾਰੀ ਜਾਣਕਾਰੀ ਮੈਨੂੰ ਸਾਹਿਤ ਬਾਰੇ ਮੈਨੂੰ ਹਮਦਰਦ ਬਾਈ ਨੇ ਦਿੱਤੀ ਹੈ ਤੇ ਮੈਂ ਉਹਨਾਂ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਉਹਨਾਂ ਨੇ ਮੈਨੂੰ ਧਰਤ ਤੋਂ ਅੰਬਰਾਂ ਤੱਕ ਉਡਾਰੀ ਮਾਰਨ ਦਾ ਇੱਕ ਰਾਹ ਦਿੱਤਾ ਹੈ।
ਮੇਰੀ ਇਹ ਕਿਤਾਬ ਗੁਰਵਿੰਦਰ ਦੀਦੀ ਦੇ ਸਹਿਯੋਗ ਨਾਲ ਆ ਰਹੀ ਹੈ ਅਤੇ ਉਹਨਾਂ ਨੇ ਮੇਰਾ ਇੱਕ ਅਧੂਰਾ ਸੁਪਨਾ ਪੂਰਾ ਕਰਨ ਦਾ ਪੂਰਾ ਯਤਨ ਕੀਤਾ ਹੈ ਤੇ ਉਹ ਮੈਨੂੰ ਇੱਕ ਵੱਡੀ ਭੈਣ ਦੇ ਮਤ- ਵਰਗੇ ਹਨ ਅਤੇ ਉਹ ਮੈਨੂੰ ਇੱਕ ਮਾਂ ਵਰਗਾ ਪਿਆਰ ਵੀ ਦਿੰਦੇ ਹਨ। ਰੱਬ ਉਹ ਦੀਦੀ ਨੂੰ ਹਮੇਸ਼ਾ ਤਰੱਕੀ ਦੇਵੇ ਅਤੇ ਉਹਨਾਂ ਨੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਇਹ ਸਹਿਯੋਗ ਕਰਨ ਦਾ ਮੌਕਾ ਮਿਲੇ ਅਤੇ ਉਹਨਾਂ ਨੇ ਮੇਰੀ ਕਿਤਾਬ ਉਹਨਾਂ ਦੇ ਯਤਨਾਂ ਨਾਲ ਹੀ ਆਈ ਹੈ, ਆਪ ਸਭ ਦੇ ਇਸ ਸਾਹਮਣੇ ਆਈ ਹੈ ਤੇ ਦੀਦੀ ਮੈਨੂੰ ਬਹੁਤ ਪਿਆਰ ਕਰਦੇ ਹਨ ਅਤੇ ਮੈਂ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ ਅਤੇ ਇਹਨਾਂ ਦਾ ਧੰਨਵਾਦ ਮੈਂ ਦਿਲੋਂ ਕਰਦੀ ਹਾਂ। ਗੁਰਵਿੰਦਰ ਦੀਦੀ ਦੇ ਨਾਲ ਨਾਲ Rachhpinder ਦੀਦੀ ਜੀ ਵੀ ਮੇਰੇ ਬਹੁਤ ਕਰੀਬੀ ਹਨ ਅਤੇ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਦੇ ਯਤਨਾਂ ਨਾਲ ਇਹ ਕਿਤਾਬ ਦਾ ਇਹ ਕਿਤਾਬ ਸਾਕਾਰ ਹੋਈ ਹੈ ਤੇ ਉਹਨਾਂ ਦੇ ਯਤਨਾਂ ਸਦਕਾ ਹੀ ਇਹ ਕਿਤਾਬ ਆਪ ਸਾਹਮਣੇ ਰੂਬਰੂ ਕੀਤੀ ਗਈ ਹੈ। ਦੀਦੀ ਜੀ ਨੇ ਮੈਨੂੰ ਬਹੁਤ ਪਿਆਰ ਦਿੱਤਾ ਅਤੇ ਉਹਨਾਂ ਦੇ ਪਿਆਰ ਦਾ ਮੈਂ ਕਦੇ ਰਿਣ ਨਹੀਂ ਚੁਕਾ ਸਕਦੀ। ਦੀਦੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਪੀਂਘਾਂ ਸੋਚ ਦੀਆਂ ਮੰਚ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿੱਥੇ ਮੇਰੀ ਪਹਿਲੀ ਕਿਤਾਬ ਯਾਦਾਂ ਦਾ ਪੰਜਾਬ ਵੀ ਆਈ ਸੀ ਤੇ ਅੱਜ ਮੇਰੀ ਛੇਵੀਂ ਕਿਤਾਬ ਅਧੂਰੇ ਖਾਬ ਵੀ ਇਸੇ ਮੰਚ ਦੁਆਰਾ ਹੀ ਆ ਰਹੀ ਹੈ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜਿਸ- ਜਿਨ੍ਹਾਂ ਵਿੱਚ ਮੈਨੂੰ ਬਹੁਤ ਜ਼ਿਆਦਾ ਮਾਣ ਸਨਮਾਨ ਮਿਲਿਆ ਤੇ ਮੇਰੇ ਇਹ ਅਧੂਰੇ ਖਾਬ ਵੀ ਦੀਦੀ ਮੁੰਡਾ ਦਿੱਤਾ ਇੱਕ ਤੋਹਫਾ ਹੈ ਤੋਹਫਾ ਹੈ। ਮੈਂ ਇਸ ਮੰਚ ਨੂੰ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਮੰਚ ਮੇਰੇ ਖਾਬ ਪੂਰੇ ਕਰ ਰਿਹਾ ਹੈ ਤੇ ਮੈਂ ਇਸ ਮੰਚ ਨਾਲ ਜੁੜੀ ਰਹਾਂਗੀ ਅਤੇ ਮੈਂ ਮੈਂ ਇਸ ਮੈਂਬਰ ਹਰ ਇੱਕ ਮੈਂਬਰ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਮੰਚ ਨਾਲ ਜੁੜ ਕੇ ਮੇਰਾ ਸਹਿਯੋਗ ਦਿੱਤਾ ਹੈ। ਤੇ ਗੁਰਵਿੰਦਰ ਦੀਦੀ ਜੀ ਦੇ ਸੁਪਨਾ, ਜਿਸ ਤਰ੍ਹਾਂ ਸੁਪਨਾ ਮੇਰਾ ਪੂਰਾ ਕੀਤਾ ਹੈ, ਉਸੇ ਤਰ੍ਹਾਂ ਹੀ ਆਪ ਸਭ ਵੀ ਕਿਸੇ ਹੋਰ ਨੂੰ ਇੱਦਾਂ ਦੇ ਹੀ ਖੰਭ ਲਗਾਓ ਅਤੇ ਕਿਉਂਕਿ ਉਹਨਾਂ ਦੀ ਵੀ ਉਮੀਦਾਂ ਪੂਰੀਆਂ ਹੋ ਜਾਣ। ਤੇ ਮੇਰੀ ਕਵਿਤਾ ਦਾ ਨਾਮ ਹੈ ਅੱਜ ਦਾ ਇਨਸਾਨ। ਅੱਜ ਦਾ ਇਨਸਾਨ ਕਿੱਦਾਂ ਦਾ ਹੋ ਗਿਆ, ਹਰ ਰਿਸ਼ਤੇ ਤੋਂ ਅਣਜਾਣ ਹੋ ਗਿਆ, ਧੀ ਭੈਣ ਦੇ ਪਿਆਰ ਤੋਂ ਵੱਖ ਹੋ ਗਿਆ, ਹਰ ਰਿਸ਼ਤੇ ਵਿੱਚ ਬੇਈਮਾਨ ਹੋ ਗਿਆ। ਮਾਰੇ ਕੁੱਖ ਵਿੱਚ ਧੀਆਂ ਨੂੰ, ਧੀਆਂ ਦਾ ਜੀਣਾ ਹਰਾਮ ਹੋ ਗਿਆ, ਨਿੱਕੀਆਂ ਨਿੱਕੀਆਂ ਬਾਲੜੀਆਂ ਦਾ ਬਚਪਨ ਬੇਰੰਗ ਹੋ ਗਿਆ, ਧੀਆਂ ਦਾ ਪੜ੍ਹਨਾ ਮਾਂ ਬਾਪ ਲਈ ਇੱਕ ਸਜ਼ਾ ਹੋ ਗਿਆ। ਮਾਂ ਬਾਪ ਦੀ ਕਰੇ ਸੇਵਾ, ਜੋ ਮਾਂ ਬਾਪ ਦੀ ਨਾ ਕਰੇ ਸੇਵਾ, ਉਹੀ ਅੱਜ ਸੇਵਾਦਾਰ ਹੋ ਗਿਆ। ਮਾਂ ਬਾਪ ਲਈ ਘਰ ਵਿੱਚ ਰੋਟੀ ਨਾ, ਮਾਂ ਬਾਪ ਲਈ ਘਰ ਵਿੱਚ ਰੋਟੀ ਨਾ, ਬਾਹਰ ਦੁਨੀਆ ਲਈ ਅੰਨਦਾਤਾ ਹੋ ਗਿਆ।
ਜੋ ਕਰੇ ਸਤਿਕਾਰ ਨਾ ਧੀਆਂ ਭੈਣਾਂ ਦਾ, ਉਹ ਸਮਾਜ ਵਿੱਚ ਹੁਣ ਮਹਾਨ ਹੋ ਗਿਆ। ਖੂਨ ਬਹਾਏ ਜੋ ਆਪਣਿਆਂ ਦਾ, ਉਹੀ ਆਪਣਿਆਂ ਦਾ ਸਰਦਾਰ ਹੋ ਗਿਆ। ਲੁੱਟੇ ਲਾਜ ਜੋ ਹੁਣ ਕੁੜੀਆਂ ਦੀ, ਉਹ ਸਮਾਜ ਵਿੱਚ ਇੱਜ਼ਤਾਂ ਦਾ ਰਾਖਾ ਹੋ ਗਿਆ। ਸੋਹਣੀ ਦਿਲ ਵਿੱਚ ਨ- ਦਿਲ ਵਿੱਚ ਰਿਹਾ ਨਾ ਪਿਆਰ ਕਿਸੇ ਦੇ, ਹੁਣ ਹਰ ਇੱਕ ਇਨਸਾਨ ਪੱਥਰ ਹੋ ਗਿਆ। ਮਰਿਆ ਜ਼ਮੀਰ ਹੁਣ ਲੋਕਾਂ ਦਾ, ਮਰਿਆ ਜ਼ਮੀਰ ਹੁਣ ਲੋਕਾਂ ਦਾ, ਇਹ ਸੰ- ਇਹ ਹਰ ਕੋਈ ਆਪਣੇ ਹੰਕਾਰ ਵਿੱਚ ਖੋ ਗਿਆ। ਚੱਲ ਸੋਹਣੀ, ਸੱਚੀਆਂ ਗੱਲਾਂ ਛੱਡ, ਕਿਉਂਕਿ ਹਰ ਇਨਸਾਨ ਇੱਕ ਸ਼ੈਤਾਨ ਹੋ ਗਿਆ।
ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਤੁਸੀਂ। ਸੋਨੀ ਰਾਣੀ ਜੀ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਹੀ ਪਿਆਰੇ ਲਫ਼ਜ਼ਾਂ ਦੇ ਨਾਲ ਸਾਡੇ ਨਾਲ ਸਾਂਝ ਪਾਈ। ਸੋ ਇਹਨਾਂ ਦੇ ਫਾਦਰ ਸਾਹਿਬ ਨੂੰ ਮੈਂ ਕਹਾਂਗੀ ਕਿ ਤੁਹਾਡਾ ਬਹੁਤ ਸਤਿਕਾਰ, ਤੁਸੀਂ ਪਿਤਾ ਜੀ ਸਰਦਾਰ ਜਗੀਰ ਸਿੰਘ ਜੀ, ਸੋ ਅਗਰ ਦੋ ਲਫ਼ਜ਼ ਤੁਸੀਂ ਬੋਲਣੇ ਚਾਹੋ ਤਾਂ ਤੁਹਾਡਾ ਸਵਾਗਤ ਹੈ। ਕੁਝ ਵੀ ਕੋਈ ਗੱਲ ਨਹੀਂ, ਬੜੇ ਆਰਾਮ ਨਾਲ ਤੁਸੀਂ ਕੋਈ ਦੋ ਲਫ਼ਜ਼ ਕੋਈ ਮੰਚ ਵੱਲੋਂ ਜਾਂ ਕੁਝ ਤੁਸੀਂ ਆਪਣੀ ਬੇਟੀ ਲਈ, ਤੁਸੀਂ ਇੰਨੀ ਹਿੰਮਤ ਬਣੇ ਜੇ ਆਪਣੇ ਬੱਚੇ ਦੀ, ਉਹਨੂੰ ਇੱਥੋਂ ਤੱਕ ਲੈ ਕੇ ਆਏ ਜੇ, ਤੇ ਤੁਸੀਂ ਕੋਈ ਦੋ ਲਫ਼ਜ਼ ਬੋਲੋਗੇ ਤਾਂ ਸਾਨੂੰ ਚੰਗਾ ਲੱਗੇਗਾ। ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆਪਕਾ, ਲੜਕੀ ਨੂੰ ਮੈਨੂੰ ਇੱਥੇ ਤੱਕ ਪਹੁੰਚਾਇਆ, ਤਾਂ ਕਿ ਮੈਂ ਤਿੰਨ ਸਾਲ ਤੋਂ ਲੈ ਕੇ ਬੀ ਏ ਕਰਾਉਣ ਤੱਕ ਇੱਥੇ ਤੱਕ ਪਹੁੰਚਿਆ। ਅੱਗੇ ਜ਼ਿੰਮੇਵਾਰੀ ਤੁਹਾਡੀ ਆ।
ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਉਹਨਾਂ ਨੇ ਆਪਣੇ ਬੱਚੇ ਦੀ ਪਰਵਰਿਸ਼ ਕੀਤੀ ਹੈ ਔਰ ਸੰਸਕਾਰ ਦਿੱਤੇ ਨੇ, ਜਿਹੜੇ ਅੱਜ ਉਹ ਇਸ ਮੰਚ ਤੱਕ ਪਹੁੰਚੇ। ਔਰ ਦੂਸਰਾ ਇਸ ਤੋਂ ਕੀ ਵੱਡੀ ਗੱਲ ਹੁੰਦੀ ਹੈ ਕਿ ਉਹਨੇ ਤੇ ਕੋਸ਼ਿਸ਼ ਕੀਤੀ ਹੈ, ਲੇਕਿਨ ਉਹਨੂੰ ਮੰਚ ਤੱਕ ਲੈ ਕੇ ਆਉਣਾ, ਉਹ ਇਹਨਾਂ ਦੇ ਫਾਦਰ ਸਾਹਿਬ ਤੇ ਨਾਲ ਇਹਨਾਂ ਦੇ ਦੋ ਬ੍ਰਦਰ ਆਏ ਹੋਏ ਨੇ, ਬੜੀ ਵੱਡੀ ਗੱਲ ਹੈ।
ਇਹ ਸਾਰਾ ਬਾਤ
ਇੱਥੋਂ ਵੀ ਕਈ ਵਾਰੀ ਚੂਕ ਹੋ ਜਾਂਦੀ ਕਿ ਬੱਚਾ ਟੈਲੈਂਟਡ ਹੁੰਦਾ ਹੈ, ਬਟ ਮਾਂ ਪਿਓ ਜਾਂ ਆਰਥਿਕ ਪੱਖੋਂ ਜਾਂ ਆਪਣੇ ਕਿਸੇ ਕੰਮਕਾਰ ਕਰਕੇ ਬੱਚੇ ਨੂੰ ਅੱਗੇ ਨਹੀਂ ਆਉਣ ਦਿੰਦੇ।
ਸਪੋਰਟ ਨਹੀਂ ਮਿਲਦੀ ਆ।
ਲੇਕਿਨ ਮੈਂ ਇਹਨਾਂ ਦੀ ਇਹ ਕੋਸ਼ਿਸ਼ ਵੇਖਦੀ, ਮੈਂ ਮੋਗੇ ਵੀ ਵੇਖਿਆ ਸੀ, ਮੋਗੇ ਵੀ ਇਹਨਾਂ ਦੀ ਫੈਮਿਲੀ ਸਾਰੀ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ, ਅੱਜ ਵੀ ਇੱਥੇ ਲੈ ਕੇ ਆਈ ਹੈ। ਇਹ ਵੀ ਇੱਕ ਬੜਾ ਵੱਡਾ ਇਹਨਾਂ ਦਾ ਯੋਗਦਾਨ ਹੈ, ਕਿਉਂਕਿ ਉਹ ਘਰ ਬੈਠੀ ਕੁਝ ਨਹੀਂ ਕਰ ਸਕਦੀ। ਅਸੀਂ ਜੇ ਕੁਝ ਕਰ ਰਹੇ ਹਾਂ ਤਾਂ ਅਸੀਂ ਵੀ ਨਹੀਂ ਕੁਝ ਕਰ ਸਕਦੇ ਜੇਕਰ ਇਹਨਾਂ ਦਾ ਪਰਿਵਾਰ ਇਹਨਾਂ ਨੂੰ ਅੱਗੇ ਨਾ ਲੈ ਕੇ ਆਵੇ। ਜਿਹੜਾ ਉਹ ਇੱਥੋਂ ਲੈ ਕੇ ਆਉਂਦੇ ਨਾ, ਇਹ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਚਾਹੁੰਦੀ ਕਿ ਇਹੋ ਜਿਹੇ ਮਾਂ ਪਿਓ, ਇਹੋ ਜਿਹੇ ਭਰਾ ਸਾਰੀਆਂ ਭੈਣਾਂ ਨੂੰ, ਸਾਰੇ ਬੱਚਿਆਂ ਨੂੰ ਮਿਲਣ, ਤਾਂ ਕਿ ਉਹਨਾਂ ਦੀ ਜਿਹੜੀਆਂ ਕਮੀਆਂ ਵੀ ਹੁੰਦੀਆਂ ਉਹਨਾਂ ਤੇ ਪਰਦਾ ਪੈ ਜਾਂਦਾ ਹੈਗਾ ਤੇ ਉਹ ਇੱਕ ਵਿਲੱਖਣ ਚਿਹਰਾ ਬਣ ਜਾਂਦਾ ਜੋ ਇਹ ਪਰਿਵਾਰ ਕਰ ਰਿਹਾ। So thank you so much uncle ji, thank you so much ਤੁਹਾਡੇ ਬ੍ਰਦਰ ਦੋਨੋਂ, ਜਿਨ੍ਹਾਂ ਨੇ ਇੰਨੀ ਉਹਦੀ ਹੈਲਪ ਕਰ ਰਹੇ ਸੋਨੀ ਰਾਣੀ ਦੀ, ਸਾਨੂੰ ਵੀ ਮਾਣ ਸਨਮਾਨ ਮਿਲਦਾ। ਬਹੁਤ ਬਹੁਤ ਧੰਨਵਾਦ।
ਹਾਂਜੀ, ਇਹਨਾਂ ਦੇ ਭਰਾਵਾਂ ਦੇ ਨਾਮ ਹਨ ਇੰਦਰ ਤੇ ਬੱਬੂ ਜੀ। ਸੋ ਅਗਰ ਤੁਹਾਡੇ ਚੋਂ ਕੋਈ ਆ ਕੇ ਇੱਥੇ ਵਿਚਾਰ ਸਾਂਝੇ ਕਰਨਾ ਚਾਹੁੰਦਾ ਤਾਂ ਜ਼ਰੂਰ, ਇੰਦਰ ਜਾਂ ਬੱਬੂ, ਦੋਨਾਂ ਚੋਂ ਕੋਈ ਵੀ। ਤਾਂ ਸ਼ੁਕਰੀਆ ਜੀ, ਤੁਸੀਂ ਆਏ ਤੁਹਾਡੀ।
ਆ ਜੀ।
ਸੀਰੀਅਸਲੀ ਤੁਹਾਡਾ ਬਹੁਤ ਬਹੁਤ Thank you.
ਬਹੁਤ ਬਹੁਤ।